ਇੱਥੋਂ ਇਹਦਾ ਲੇਵਾ ਚੈੱਕ ਕਰ ਲਈ ਜਦੋਂ ਬੈੜ ਪਰਲੇ ਬੰਨੇ ਜਾਊਗੀ। ਤੇ ਕਿੰਨਾ ਦੁੱਧ ਚਵਾਇਆ ਕਾਲੇ ਨੇ?
ਦੁੱਧ ਵੀਰੇ ਪਹਿਲੇ ਸੂਏ ਦਿੱਤਾ ਪੈਂਤੀ ਲੀਟਰ।
ਦੰਦੋ ਖੀਰੀ, ਆਪ ਜੈਗ ਦੀ, ਹਫਤੇ ਦਾ ਸੂਆ, ਸਤਾਰਾਂ ਲੀਟਰ ਬੌਲੀ ਹਾਜ਼ਰ ਆ। ਸੀਮਨ ਇਹ ਸੱਜਣਾ ਆਪ ਲੈ ਕੇ ਆਉਂਦਾ ਜਾ ਕੇ, ਉਹ ਸੀਨ ਨਹੀਂ ਵੀ ਕਿਸੇ ਵਾਲਾ ਭਰਾ ਲੂਗਾ। ਲੈ ਸੱਜਣੋ, ਪਿੰਡ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਦੋ ਵੈੜਾਂ ਵਿਕਾਊ ਨੇ, ਇੱਕ ਖੀਰੀ ਜਰਸੀ ਤੇ ਇੱਕ ਐਚ ਐਫ, ਤੇ ਮਿੰਨੀ ਫਾਰਮ ਵਾਲਾ ਸਿਸਟਮ ਹੀ ਆ ਬਾਈ ਦਾ। ਲੱਭੀ ਇੱਧਰ ਮਾਰਦੀ ਕੈਮਰਾ, ਐਚ ਐਫ ਤੇ ਜਰਸੀ ਟੌਪ ਬਰੀਡ ਆ ਇਹ ਸੱਜਣ ਕੋਲੇ, ਘਰੀਂ ਬਣਾਇਆ ਪਿਆ ਸਿਸਟਮ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਂਗਾ। ਫਿਲਹਾਲ ਇਹ ਦੋ ਪਸ਼ੂ ਵਿਕਾਊ ਨੇ ਤੇ ਸ਼ੁਰੂਆਤ ਆ ਬੱਛੀ ਤੋਂ ਕਰ ਲਾਂਗੇ। ਲੱਭੀ ਇੱਕ ਵਾਰੀ ਬੱਛੀ ਤੇ ਮਾਰਦੀ ਕੈਮਰਾ, ਆਰਡਰ ਚੈੱਕ ਕਰਾ ਦੀ, ਗੱਲਬਾਤ ਬਾਈ ਨਾਲ ਫੇਰੇ ਕਰਾਉਂਗਾ ਤੁਹਾਡੀ। ਇਹ ਖੀਰੀ ਰਹਿਣ ਵਾਲੀ ਆ ਤੇ ਉਹ ਰਹਿਣ ਵਾਲੀ ਆ ਦੂਜਾ ਸੂਆ, ਤੇ ਡਿਟੇਲ ਬਾਈ ਕਾਲਾ ਦੱਸ ਦੂਗਾ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਵਧੀਆ ਜੀ।
ਚੜ੍ਹਦੀ ਕਲਾ?
ਹਾਂ।
ਆ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ।
ਹਾਂਜੀ, ਗੜਕੇ ਜਿਹੜਾ ਦੱਸ ਮਾੜਾ ਜਿਹਾ।
ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ ਇੱਕ।
ਹਾਂਜੀ, ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ।
ਹਾਂ।
ਆ ਜਾ ਉਰਲੇ ਬੰਨੇ ਤੇ ਜਰਸੀ ਤੋਂ ਕਰਦੀ ਸ਼ੁਰੂ ਕੰਮ।
ਹਾਂ ਬਈ।
ਦੰਦੋ ਕਿਵੇਂ ਆ? ਸਾਈਡ ਤੇ ਹੋ ਜਾ।
ਇਹ ਖੀਰੀ ਹੈ, ਖੀਰੀ ਹੈ ਬਈ।
ਦੰਦੋ ਖੀਰੀ ਤੇ ਜਰਸੀ ਦਾ ਮੇਰਾ ਖਿਆਲ ਆਪਣੇ ਕੋਲ ਟੌਪ ਦੀ ਬਰੀਡ ਖੜੀ ਆ ਹਨਾ।
ਹੂੰ। ਹਾਂ ਬਈ, ਹਾਂ ਹਾਂ।
ਇਹ ਕਿਹੜੇ ਸੀਮਨ ਦੀ ਹੈ?
ਇਹ ਆਪ ਹੈਗੀ ਆ ਜੱਗ ਦੀ ਇਹ।
ਆਪ ਜੈਗ ਦੀ, ਦੰਦੋ ਖੀਰੀ। ਤੇ ਲੱਭੀ ਆਰਡਰ ਤੇ ਮਾਰਦੀ ਇੱਕ ਵਾਰੀ ਕੈਮਰਾ, ਜਦੋਂ ਇੱਧਰਲੇ ਬੰਨੇ ਜਾਊ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਫਾੜੀ ਵਾਲਾ ਲੇਵਾ ਆ ਗਿਆ ਜਮਾ, ਜਿਵੇਂ ਉਹ ਕਹਿੰਦੇ ਨੇ ਹਨਾ।
ਹਾਂ ਬਈ, ਠੰਡੀ ਵਾਲੀ ਆ ਬਈ।
ਠੀਕ ਆ। ਕਿੰਨੇ ਕੁ ਦਿਨ ਦਾ ਸੂਆ ਹੋ ਗਿਆ
ਇਹਦਾ ਸੂਆ ਹਫ਼ਤੇ ਕੁ ਦਾ ਹੋਊ ਬਈ।
ਲਗਭਗ?
ਹਾਂ।
ਨਾਲ ਬੱਚਾ ਕੀ ਹੈ?
ਉਹ ਬੱਚਾ ਗਾ।
ਨਾਲ ਆ ਗਿਆ ਬੱਚਾ। ਹਫਤੇ ਦੀ ਸੂਈ, ਕਿੰਨੀ ਕੁ ਦੁੱਧ ਅੱਜ ਹਾਜ਼ਰ ਹੈ ਇਹਦੇ ਕੋਲ?
ਦੁੱਧ ਇਹਦਾ ਹੋਊਗਾ ਬਈ ਸਤਾਰਾਂ ਕੁ ਲੀਟਰ।
ਸਤਾਰਾਂ ਲੀਟਰ ਤਿਆਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਹਾਂ।
ਠੀਕ ਆ ਗੱਲ। ਇਹ ਹੱਥੀ ਚਵਾਈ ਤੇ ਕਿ ਮਸ਼ੀਨੀ ਤੇ?
ਮਸ਼ੀਨੀ ਬਈ।
ਮਸ਼ੀਨੀ ਚਵਾਈ ਤੇ ਆ।
ਅਹ ਆਪਾਂ ਤਾਂ ਮਸ਼ੀਨ ਤੇ ਕਰਦੇ ਹਾਂ, ਅਗਲਾ ਚਾਹੀਦੀ ਹੱਥੀਂ ਕਰਨ ਵਾਲਾ, ਛੋਟੇ ਨੇ ਥਣ ਥੋੜੇ।
ਠੀਕ ਆ ਗੱਲ। ਤੇ ਲੇਵੇ ਤੇ ਫੋਕਸ ਕਰਦੀ ਲੱਭੀ ਇੱਥੋਂ ਓਏ। ਅਗਲਾ ਬਾਈ ਕਹਿੰਦਾ ਜੇ ਮਸ਼ੀਨ ਤੇ ਲਾ ਆ, ਹੱਥੀ ਲਾ ਲਿਆ, ਆਪਾਂ ਮਸ਼ੀਨੀ ਚਵਾਈ ਕਰਦੇ ਆ। ਦੰਦੋ ਖੀਰੀ, ਆਪ ਜੈਗ ਦੀ, ਹਫਤੇ ਦਾ ਸੂਆ, ਸਤਾਰਾਂ ਲੀਟਰ ਬੌਲੀ ਹਾਜ਼ਰ ਆ। ਪਿਓਰ ਖੀਰੀ ਰਹੂਗੀ।
ਹਾਂ ਬਈ।
ਤੁਰਦਾ ਹੀ ਖੁੱਲ ਕੇ ਲੈ ਮਾੜੀ ਜਾਈ ਗੇੜਾ ਦਵਾ ਦੇ ਇੱਥੇ।
ਹਾਂ ਬਈ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਮੇਨ ਫੋਕਸ ਮੇਰਾ ਇਹਦੇ ਆਰਡਰ ਤੇ ਰਹੂਗਾ। ਲੇਵਾ ਫਾੜੀ ਵਾਲਾ ਰੱਖਦੀ ਆ ਬਿਲਕੁਲ, ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਇੱਕ ਹਫਤੇ ਦੀ ਸੂਈ, ਸਤਾਰਾਂ ਲੀਟਰ ਬੌਲੀ ਆ ਗਈ, ਬਾਈ ਕਹਿੰਦਾ ਹਾਜ਼ਰ। ਥੋੜੀਆਂ ਸ਼ਾਖਾਂ ਜੀਆਂ ਨੇ ਨਾ ਸਿੰਗਾਂ ਦੀਆਂ।
ਹਾਂ ਬਈ, ਇਹ ਨਿਕਲ ਆਈਆਂ ਫੋਟੋਆਂ ਜਿਹੀਆਂ ਦੋ ਦੇ।
ਠੀਕ ਹੈ ਗੱਲ, ਊਂ ਦਗਾਏ ਹੋਏ ਸੀ ਬਾਈ ਦੇ।
ਹਾਂ ਹਾਂ ਬਈ।
ਤੇ ਬਾਕੀ ਇੱਥੇ ਤੋਂ ਨਾ ਇਹਦਾ ਆਰਡਰ ਚੈੱਕ ਕਰ ਸਕਦੇ ਹੋ, ਮੰਨ ਲਓ ਐਨ ਰੱਖਦੇ ਆ ਫਾੜੀ ਵਾਲਾ। ਦੰਦੋ ਖੀਰੀ ਆ ਪਿਓਰ ਕਿ ਨਹੀਂ?
ਹਾਂ ਬਈ, ਖੀਰੀ ਆ ਦੇ, ਬਾਕੀ ਦਿਖਾ ਦਾਂਗੇ।
ਘੁਮਾ ਦੇ ਘੁਮਾ ਦੇ ਐਨ ਘੁਮਾ ਦੇ। ਠੀਕ ਹੈ ਗੱਲ, ਦੰਦੋ ਪਿਓਰ ਖੀਰੀ, ਉਹ ਚੀਜ਼ ਦੀ ਗਾਰੰਟੀ ਰੂ। ਤੋਰ ਦੇ ਕੇਰਾਂ ਹੋਰ ਤੋਰ ਦੇ।
ਖੀਰੀ ਸੂਈਆਂ ਨੇ ਆਪਣੇ ਕੋਲੇ ਬੈੜੀਆਂ ਸਾਰੀਆਂ।
ਠੀਕ ਹੈ ਗੱਲ। ਕਿੰਨਾ ਕੁ ਚਵਾ ਸਕਦੀ ਆ ਪੀਕ ਲੈਵਲ ਤੇ?
ਵੀਹ ਕੁ ਕਿਲੋ ਜਾਓ ਬਈ, ਹੱਕ ਤਾਂ ਹੈਗਾ ਵੀਹ ਕਿਲੋ ਦਾ।
ਠੀਕ ਹੈ ਗੱਲ। ਇਹ ਥੋੜੀਆਂ ਜਿਹੀਆਂ ਖੁੱਲੀਆਂ ਰਹਿੰਦੀਆਂ, ਉਹਦੇ ਕਰਕੇ ਭੱਜ ਨੱਠ ਕਰਦੀਆਂ, ਕਿਉਂਕਿ ਬਾਈ ਵਰਗੇ ਇੱਥੇ ਖੁੱਲੀਆਂ ਹੀ ਰੱਖਦੇ ਆ।
ਕਿ ਕੋ
ਤੇ ਬਾਕੀ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆਰਡਰ ਦਾ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਸੀਮਨ ਇਹ ਸੱਜਣਾ ਆਪ ਲੈ ਕੇ ਆਉਂਦਾ ਜਾ ਕੇ, ਉਹ ਸੀਨ ਨਹੀਂ ਵੀ ਕਿਸੇ ਵਾਲਾ ਭਰਾ ਲੂਗਾ। ਸਤਾਰਾਂ ਲੀਟਰ ਅੱਜ ਇਹਦੇ ਕੋਲ ਤਿਆਰੀ ਵਾਲਾ ਮਿਲੂਗਾ ਇਹ ਬੱਚੀ ਕੋਲੇ, ਡੰਗ ਤੋਂ ਡੰਗ ਚੋਣ ਵਾਲਾ, ਤਸੱਲੀ ਵਾਲਾ ਰਹੂਗਾ। ਆਰਡਰ ਇਹ ਮੰਨ ਲਓ ਇੱਥੇ ਤੋਂ ਚੈੱਕ ਕਰ ਸਕਦੇ ਹੋ। ਅੱਗੇ ਪਿੱਛੇ ਵਾਲਾ ਲੇਵਾ ਰੱਖੂ ਰੱਖੂ ਫਾੜੀ ਵਾਲਾ। ਬਾਈ ਪੂਛ ਫੜੀ ਮਾੜੀ ਜੀ, ਆ ਮਾੜੀ ਜਿਹੀ ਪੂਛ ਫੜ ਲਾ। ਇੱਥੋਂ ਇੱਕ ਵਾਰੀ ਫਿਰ ਕਰਾ ਦਈਏ ਭਰਾਵਾਂ ਨੂੰ ਚੈੱਕ ਆਪਾਂ। ਥੋੜੀ ਇੱਧਰ ਨੂੰ ਕਰ ਦੀ ਬੈੜ, ਹਾਂ ਥੋੜੀ ਹੀ ਹਿਲਾ ਦੇ ਇੱਥੋਂ।
ਠੰਡੀ ਦਾ ਬਹੁਤ ਆ ਨਾ,
ਹਾਂ ਬਈ, ਠੰਡੀ ਤਾਂ ਕਿਵੇਂ ਮਰਜ਼ੀ ਆ ਉਹ ਕਰੀ ਜਾਵੇ ਬੰਦਾ ਵਿੱਚ।
ਠੰਡੀ ਆ ਗਈ ਪੂਰੀ ਫੁੱਲ, ਉਹ ਉਹ ਸੀਨ ਨਹੀਂ ਹੈਗਾ। ਤੇ ਬਰੀਡ ਅੱਗੇ ਚੰਗੀ ਬਣਾ ਦੂ ਜਿਹੜੇ ਭਰਾ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ। ਬਾ ਹੋ ਜਾ ਬਾਈ ਸਾਈਡ ਨੂੰ ਥੋੜਾ ਜਿਹਾ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੰਬਾਈ ਲੰਬੂਈ ਵੱਛੀ ਦੀ, ਕੱਦ ਕਾਠ ਤੇ ਖੀਰੀ ਵਾਲੀ ਗਾਰੰਟੀ ਦੇ ਉੱਤੇ ਆਹ ਨਾਲ ਇਹਦੇ ਆ ਗਿਆ ਮੇਲ ਕਾਫ। ਖੀਰੀ ਦੀ ਗਾਰੰਟੀ ਦਊਗੇ ਨਹੀਂ?
ਹਾਂ ਬਈ, ਖੀਰੀ ਹੈ ਤੇ ਬਾਕੀ ਦਿਖਾ ਦਿੰਦੇ ਬਈ, ਮੈਂ ਦੇਖੇ ਤਾਂ ਹੈਗੇ ਨੇ।
ਠੀਕ ਹੈ ਗੱਲ। ਉਹ ਚਲੋ ਜਿਹੜਾ ਭਰਾ ਆਊਗਾ ਉਹਦੀ ਤਸੱਲੀ ਕਰਾ ਦੀ।
ਹੂੰ।
ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਲੱਖ ਰੁਪਈਆ ਕਰਦੇ ਰੇਟ ਬਈ ਇਹਦਾ।
ਇੱਕ ਲੱਖ।
ਹਾਂ, ਮਾਨਦਾਨ ਹੋ ਜਾਊਗਾ।
ਇੱਕ ਲੱਖ ਚ ਹੋ ਜੂ ਮਾਨਤਾਨ?
ਹਾਂ
ਠੀਕ ਹੈ ਗੱਲ। ਆ ਰੇਟ ਬਾਈ ਕਹਿੰਦਾ ਇਹਦਾ ਇੱਕ ਲੱਖ ਰੁਪਈਆ ਡਿਮਾਂਡ ਹੈ, ਇੱਕ ਲੱਖ ਚੋਂ ਮਾਨਤਾਨ ਛੋਟ ਛੱਪਾ ਜਾਂ ਉਦਾਂ ਦਾ ਤੁਹਾਡਾ ਹੋ ਜੂਗਾ। ਤੇ ਜਿੰਨਾ ਦੁੱਧ ਦੱਸਿਆ ਸਤਾਰਾਂ ਲੀਟਰ ਬਾਈ, ਟਾਈਮ ਤੋਂ ਟਾਈਮ ਚਵਾ ਚਵਾ ਕੇ ਦੇ ਦਾਂਗੇ, ਤਸੱਲੀ ਕਰਾ ਦਾਂਗੇ।
ਹਾਂ ਹਾਂ ਬਈ, ਹੋ ਜੂ। ਹਾਂ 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 ਹਾਂ।
ਆਪਾਂ ਕਦੀ ਹੱਥੀ ਤਾਂ ਨਹੀਂ ਚੋਈ ਇਹ?
ਨਾ ਤੇ ਜੀ।
ਠੀਕ ਹੈ ਗੱਲ। ਹੱਥੀ ਬਾਈ ਕਹਿੰਦਾ ਕਦੀ ਚੋਈ ਨਹੀਂ, ਹੱਥੀ ਵਾਲਾ ਭਰਾ ਲੈਣ ਆਊਗਾ ਤਾਂ ਉਹ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਆ ਜਾਓ। ਕਿਉਂ ਜੀ?
ਹਾਂ ਜੀ।
ਮਸ਼ੀਨੀ ਚਵਾਈ ਤੇ ਬਿਨਾਂ ਸ਼ੱਕ ਲੱਗੀ ਹੋਈ ਆ ਮਸ਼ੀਨ ਤੇ, ਬਾਈ ਕਹਿੰਦਾ ਰੂਟੀਨ ਚ ਹੀ ਚੋਨੇ ਰਹਿੰਦੇ ਆ ਇਹਨੂੰ। ਇਹਦੇ ਕੋਲੇ ਆ ਗਿਆ ਸਤਾਰਾਂ ਲੀਟਰ, ਹਫਤੇ ਦੀ ਸੂਈ। ਤੇ ਆ ਦੋ ਨੰਬਰ ਵਾਲੀ ਦੀ ਕੀ ਡਿਟੇਲ ਆ ਕਾਲੇ?
ਇਹ ਬਾਈ ਇਹ ਸੂਈ ਆ ਕੱਲ ਸਵੇਰੇ।
ਆ ਪਿਛਾਂ ਤੋਂ ਕਰੀ ਉਰਲੇ ਬੰਨੇ, ਕੱਲ ਦੀ ਸੂਈ ਹੋਈ। ਨਾਲ ਇਹਦੇ ਵੀ ਮੇਰਾ ਖਿਆਲ ਆ ਬੱਚਾ ਨਾ, ਆ ਨਾਲ ਇਹਦੇ ਵੀ ਮੇਲ ਕਾਫ ਆ।
ਹੋਰ ਬੱਚਾ ਆ ਗਿਆ ਬਾਈ, ਚਾਲੀ ਇੱਕ ਸੌ ਅਠਾਈ ਦਾ ਭਰਿਆ।
ਤੇ ਕੱਲ ਦੀ ਸੂਈ ਹੋਈ ਆ। ਕਿੰਨੀ ਕੁ ਬੌਲੀ ਹੋਊ ਇਹਦੇ ਕੋਲੇ?
ਇਹ ਬਾਈ ਤੂੰ ਆ ਲਾ ਲਾ ਵੀਹ ਕਿਲੋ ਤਾਂ ਹੈਗੀ ਆ।
ਵੀਹ ਕਿਲੋ।
ਹਾਂ
ਠੀਕ ਹੈ ਗੱਲ। ਆ ਲੇਵਾ ਦਾ ਚਾਹੇ ਤੀਹ ਪੈਂਤੀ ਖਾ ਲਾ ਨਾ, ਭਲ ਕਰ ਰਹੀ ਹੈ ਥੋੜੀ ਜਿਹੀ ਨਾ।
ਹਾਂ ਹਾਂ ਬਈ, ਪਲ ਹੋਈ ਪਈ ਆ ਬਈ। ਇਹ ਕੱਲ ਨਾ ਮੈਂ ਮਿੱਠਾ ਪਾਤਾ, ਉਹਦੇ ਨਾਲ ਪਲ ਥੋੜੀ ਜਿਹੀ ਵੱਧ ਕਰੇ।
ਹਾਂ, ਭਲ ਜੀ ਕਰ ਰਹੀ। ਠੀਕ ਹੈ ਗੱਲ। ਇਹ ਕਿਹੜੇ ਸੀਮਨ ਦੀ ਆ ਬਾਈ ਆਪ?
ਆਪ ਚਾਲੀ ਇੱਕ ਸੌ ਵੀਹ ਦੀ ਹੈ ਉਹਦੀ ਡੈਨਮਾਰਕ ਦੀ
ਆਪ ਚਾਲੀ ਇੱਕ ਵੀਹ ਦੀ।
ਸੈਗ ਦੀ, ਤੇ ਬੱਸਾ ਵੀ ਸੈਗ ਦੇ ਟੀਕੇ ਦੀ ਆ ਚਾਲੀ ਇੱਕ ਸੌ ਅਠਾਈ ਦਾ।
ਓਕੇ, ਠੀਕ ਹੈ ਗੱਲ। ਆ ਘੁਮਾ ਦੇ ਨਾਲ ਨਾਲ ਖੋਲ ਕੇ ਘੁਮਾ ਦੇ। ਤੇ ਬਾਕੀ ਇੱਥੋਂ ਕਰ ਲਓ ਜੱਜਮੈਂਟ ਜੋ ਤੁਰੂਗੀ। ਜਗ੍ਹਾ ਦਾ ਵਾਸ ਆ ਥੋੜਾ ਜਿਹਾ ਉਦਾਂ ਦਾ, ਤੁਸੀਂ ਇਹ ਮੰਨ ਲਓ ਕਿ ਫਸ ਫਸ ਕੇ ਤੁਰਨ ਵਾਲਾ ਕੰਮ ਹੀ ਆ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਇੱਥੋਂ ਇਹਦਾ ਲੇਵਾ ਚੈੱਕ ਕਰ ਲਓ ਜਦੋਂ ਬੈੜ ਪਰਲੇ ਬੰਨੇ ਜਾਊਗੀ। ਤੇ ਕਿੰਨਾ ਦੁੱਧ ਚਵਾਇਆ ਕਾਲੇ ਨੇ?
ਦੁੱਧ ਵੀਰੇ ਪਹਿਲੇ ਸੂਏ ਦਿੱਤਾ ਪੈਂਤੀ ਲੀਟਰ।
ਪੈਂਤੀ।
ਹਾਂ, ਨਾ ਨਾ ਜਮਾ ਸਹੀ ਆ, ਆਪਾਂ ਉਹਦੇ ਵਿੱਚ ਨਹੀਂ ਆ ਉਹ।
ਕਹਿਣ ਵਾਲਾ ਕਿ ਚੋਣ ਵਾਲਾ? ਚਵਾਈ ਵਾਲਾ।
ਹਾਂ, ਐਤਕੀ ਦਾ ਚਾਲੀ ਦੇਣਾ ਚਾਹੀਦਾ, ਕਿਵੇਂ ਤਿਆਰੀ ਹੋਈ ਆ ਵਧੀਆ ਬੈੜੀ ਦੀ।
ਠੀਕ ਆ ਗੱਲ। ਚਲੋ, ਤੇ ਬਾਕੀ ਇੱਥੋਂ ਜੱਜਮੈਂਟ ਕਰ ਲਿਓ ਸੱਜਣੋ ਜੋ ਤੁਰਦੀ ਦੀ। ਇਹ ਵੀ ਹੱਥੀ ਚਵਾਈ ਦਾ ਕਿ ਮਸ਼ੀਨੀ ਦਾ ਬਾਈ?
ਨਹੀਂ ਬਈ, ਘਰ ਚ ਇਹਦੀ ਹੱਥੀ ਪਹਿਲਾਂ ਮੈਨੂੰ ਚੋਂਦਾ ਰਿਹਾ ਹੱਥੀ, ਤੇ ਹੁਣ ਮਸ਼ੀਨ ਤੇ ਹੁੰਦਾ।
ਠੀਕ ਆ ਗੱਲ।
ਐਵੇਂ ਕਹੀ ਇੰਨੀਆਂ ਚੋਈਆਂ ਨਹੀਂ ਜਾਂਦੀਆਂ ਨਾ ਤਾਂ ਇੰਨਾ ਦੁੱਧ ਹੀ ਚੋਇਆ ਜਾਵੇ।
ਠੀਕ ਆ ਗੱਲ। ਠੀਕ ਆ, ਕਰ ਲਾ ਥੋੜੀ ਜਿਹੀ ਗਾਂਹ ਨੂੰ। ਫਿਲਹਾਲ ਬਾਈ ਕਹਿੰਦਾ ਹੈਗੀ ਆ ਮਸ਼ੀਨ ਤੇ, ਹੱਥੀ ਚਵਾਈ ਤੇ ਵੀ ਲੱਗੀ ਹੋਈ ਆ ਤੇ ਮਸ਼ੀਨੀ ਚਵਾਈ ਤੇ ਵੀ ਆ, ਪਰ ਹੁਣ ਇਹਦੀ ਜਿਹੜੀ ਚਵਾਈ ਆ, ਹੁਣ ਇਹਦੀ ਚਵਾਈ ਬਾਈ ਕਹਿੰਦਾ ਮਸ਼ੀਨ ਤੇ ਹੁੰਦੀ ਆ। ਤੇ ਕਿੰਨੀ ਕਾ ਬੌਲੀ ਹੋਊ ਇਹਦੇ ਕੋਲ ਆਈਡੀਆ?
ਬੋਲੀ ਹੈਗੀ ਆ ਵੀਹ ਕੁ ਲੀਟਰ ਬਈ ਹਲੇ ਦਾ। ਸੂਈ ਤੜਕੇ ਆਣਾ ਕੱਲ ਸਵੇਰੇ ਸੂਈ ਆ।
ਵੀਹ ਕੁ ਹੋਊਗੀ। ਠੀਕ ਆ ਗੱਲ।
ਹਾਂ
ਤੇ ਵੀਹ ਕਿੱਲੋ ਬੌਲਾ ਕਾਲੇ ਉਹ ਚਵਾ ਦਾਂਗੇ ਆਪਾਂ ਟਾਈਮ ਤੋਂ ਟਾਈਮ ਕਹਿ ਲਈਏ ਆ।
ਹਾਂ ਬਈ, ਉਹ ਹਾਂ
ਉਹ ਮੰਨ ਲਓ ਬਾਈ ਕਹਿੰਦਾ ਟਾਈਮ ਤੋਂ ਟਾਈਮ ਚਵਾ ਕੇ ਦੇ ਦਾਂਗੇ। ਬਾਕੀ ਨਾ ਇੱਥੋਂ ਮੈਂ ਤੁਹਾਨੂੰ ਨੇੜ ਆ ਕੇ ਇਹਦੀ ਕੁਆਲਿਟੀ ਚੈੱਕ ਕਰਾ ਦੇਣਾ ਆਰਡਰ ਦੀ, ਕਿਉਂਕਿ ਪਛਾਣ ਤੋਂ ਥੋੜੀ ਸਹੀ ਘੱਟ ਆਉਂਦੀ ਆ ਵੀਡੀਓ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਵੀਹ ਕਿੱਲੋ ਬੋਲਾ ਇਹਦੇ ਕੋਲੇ ਬਾਈ ਕਹਿੰਦਾ ਅੱਜ ਹਾਜ਼ਰ ਆ। ਆਪ ਆ ਗਈ ਚਾਲੀ ਇੱਕ ਸੌ ਵੀਹ ਦੀ ਬਾਈ, ਆਪ ਆ ਗਈ ਚਾਲੀ ਇੱਕ ਵੀਹ ਦੀ।
ਹਾਂ ਬਈ, ਸਾਈਡ ਦੀ ਹਲੇ ਆਰਡਰ ਵੀ ਇਹ ਨਾ ਜਮਾ ਇਫੈਕਟ ਕਰ ਲੈਂਦੇ ਪੂਰਾ।
ਠੀਕ ਆ ਗੱਲ।
ਆਹ ਥਣਾ ਵੀ ਪਤਲੇ ਹੋ ਜਾਣਗੇ ਹਲੇ, ਭਲ ਕਰਕੇ ਐ ਲੱਗਦੇ ਆਪਾਂ ਨੂੰ ਮਟਾਈ ਵਾਲੇ।
ਠੀਕ ਆ ਗੱਲ। ਆ ਥੋੜੀ ਜਿਹੀ ਭਾਲਾ ਹਨਾ।
ਹਾਂ, ਭਲ ਬਾਹਲੀ ਕਰੀ ਬੈਠੀ ਆ ਥੋੜੀ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਇੱਕ ਚਾਲੀ ਹੈ।
ਇੱਕ ਲੱਖ ਤੇ ਮਾਨਤਾਨ ਹੋ ਜੂ ਇੱਕ ਚਾਲੀ ਚੋਂ।
ਚਾਲੀ। ਹਾਂ, ਮਾਨਦਾਨ ਹੋ ਜੂਗੀ।
ਤੇ ਜੇ ਕੋਈ ਦੋਏ ਲੈਂਦਾ?
ਦੋ ਲੈਂਦਾ ਵਾ ਮਾੜਾ ਵੱਧ ਕਰਦਾ।
ਫਿਰ ਉਦਾਂ ਦਾ ਹੋ ਜੂ।
ਹਾਂ।
ਜਿਵੇਂ ਇੱਕ ਨੰਬਰ ਤੇ ਆ ਜਰਸੀ ਦਿਖਾਤੀ ਤੇ ਦੋ ਤੇ ਤੁਹਾਨੂੰ ਦਿਖਾਤੀ ਐਚ ਐਫ।
ਹਾਂ।
ਤੇ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ।
ਹਾਂਜੀ। ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ ਬਾਈ ਦਾ ਨੰਬਰ ਆ।
ਤੇਈ ਜ਼ੀਰੋ ਤਰਤਾਲੀ।
ਇੱਕ ਬੈੜ ਤਾਂ ਮੰਨ ਲਓ ਤੁਹਾਨੂੰ ਆਹ ਦਿਖਾਤੀ, ਚੰਗੇ ਰਿਕਾਰਡ ਵਾਲੀ ਆ, ਦੂਜਾ ਸੂਆ ਸੂਈ ਆ, ਨਾਲ ਮੇਲ ਕਾਫ, ਤੇ ਇੱਕ ਆ ਜਰਸੀ ਦਿਖਾਤੀ ਜੈਗ ਦੀ ਦੰਦੋ ਖੀਰੀ, ਇਹ ਬਾਈ ਕਹਿੰਦਾ ਪਹਿਲਣ ਸੂਈ ਆ। ਜਿਹੜਾ ਵੀ ਪਸ਼ੂ ਦੋਵਾਂ ਚੋਂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।